ਸਤਿ ਸ਼੍ਰੀ ਅਕਾਲ ਜੀ। ਸੋ ਜਿੰਨੇ ਲੋਕ ਵੀ ਨਾਲ ਜੁੜੇ ਨੇ, ਤੁਹਾਨੂੰ ਦੱਸ ਦਈਏ, ਇਸ ਸਮੇਂ ਦੇਖ ਸਕਦੇ ਹੋ ਬਲਾਚੌਰ ਰੋਡ ਹੈ ਜੀ, ਇਹ ਚੰਡੀਗੜ੍ਹ ਵੱਲ ਨੂੰ ਜਾਂਦੇ। ਦੇਖ ਸਕਦੇ ਹੋ ਕਿ ਸਾਡੇ ਕਿਸਾਨ ਭਾਈ ਦਾ ਜਿਹੜਾ ਉਹ ਇਸ ਸਮੇਂ ਕਿੰਨਾ ਨੁਕਸਾਨ ਹੋ ਗਿਆ। ਤੂੜੀ ਦੀ ਟਰਾਲੀ ਜਿਹੜੀ ਕਿ ਲੈ ਕੇ ਜਾ ਰਹੇ ਸੀਗੇ, ਲੱਦ ਕੇ ਲੈ ਕੇ ਜਾ ਰਹੇ ਸੀਗੇ, ਲੇਕਿਨ ਰੋਡ ਦੇ ਵਿੱਚ ਹੀ ਇੱਕ ਇਹ ਵੱਡਾ ਜਿਹੜਾ ਕਹਿ ਸਕਦੇ ਹੋ ਕਿ ਹਾਦਸਾ ਜਿਹੜਾ ਵਾਪਰਿਆ। ਇੱਧਰ ਤਸਵੀਰਾਂ ਦੇਖ ਸਕਦੇ ਹੋ ਜੀ। ਸੋ ਇਹ ਦੇਖ ਸਕਦੇ ਹੋ ਤੁਹਾਨੂੰ ਇਸ ਸਮੇਂ ਬਲਾਚੌਰ ਰੋਡ ਤੇ ਆ ਜੀ। ਬਲਾਚੌਰ ਰੋਡ ਚੰਡੀਗੜ੍ਹ ਨੂੰ ਜਿਹੜਾ ਜਾਂਦਾ ਹੈ, ਜਲੰਧਰ ਤੋਂ ਚੰਡੀਗੜ੍ਹ ਵੱਲ ਨੂੰ, ਉੱਥੇ ਇੱਕ ਵੱਡੀ ਕਹਿ ਸਕਦੇ ਹੋ ਕਿ ਆ ਤੁਹਾਡੇ ਸਾਹਮਣੇ ਤਸਵੀਰਾਂ ਤੁਹਾਨੂੰ ਪੂਰਾ ਇੱਕ ਵਾਰੀ ਘੁੰਮ ਕੇ ਦਿਖਾਉਂਦੇ ਆ ਤੇ ਜਾਣਕਾਰੀ ਵੀ ਲੈਂਦੇ ਆ ਜੀ। ਪੁਲਿਸ ਪ੍ਰਸ਼ਾਸਨ ਜਿਹੜਾ ਉਹ ਪਹੁੰਚਿਆ ਹੋਇਆ ਮੌਜੂਦਾ ਇੱਥੇ ਮੌਜੂਦ ਹੈ ਇਸ ਸਮੇਂ ਤੇ। ਲੇਕਿਨ ਜੇ ਅਸੀਂ ਗੱਲਬਾਤ ਕਰੀਏ ਇਸ ਪੂਰੀ ਘਟਨਾ ਦੀ, ਤਸਵੀਰਾਂ ਦੇਖ ਸਕਦੇ ਹੋ। ਆ ਦੇਖੋ, ਪੂਰੀ ਦੀ ਪੂਰੀ ਟਰਾਲੀ ਜਿਹੜੀ ਹੈ, ਪੂਰੀ ਦੀ ਪੂਰੀ ਟਰਾਲੀ ਪਲਟ ਗਈ ਹੈ। ਹਾਲਾਂਕਿ ਟਰਾਲੀ ਜਿਹੜੀ ਹੈ, ਜਿਸ ਹਿਸਾਬ ਨਾਲ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ, ਟਰਾਲੀ ਵੀ ਵਿੱਚ ਹੀ ਹੈ, ਉਹ ਹਾਲੇ ਤੱਕ ਨਜ਼ਰ ਨਹੀਂ ਆ ਰਹੀ ਹੈ। ਇਹ ਤਸਵੀਰਾਂ ਦੇਖ ਸਕਦੇ ਹੋ ਜੀ, ਤਸਵੀਰਾਂ ਤੁਹਾਡੇ ਲਾਈਵ ਸਾਂਝੀਆਂ ਕਰ ਰਹੇ। ਜਿੰਨੇ ਲੋਕ ਨਾਲ ਜੁੜੇ ਨੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਬਲਾਚੌਰ ਰੋਡ ਤੇ ਇਹ ਸਾਰਾ ਜਿਹੜਾ ਆ ਦੇਖੋ ਜੀ, ਸੜਕ ਦੇ ਉੱਪਰ ਸਾਰੀ ਸਾਰੀ ਜਿਹੜੀ ਪਰਾਲੀ ਹੈ ਜਿਹੜੀ, ਆਹ ਦੇਖੋ ਜੀ, ਤੁਹਾਨੂੰ ਪੂਰਾ ਇੱਥੋਂ ਦਿਖਾਉਂਦੇ ਆ। ਆਹ ਚੈੱਕ ਕਰੋ ਜੀ, ਬਲਾਚੌਰ ਰੋਡ ਹੈ ਜੀ ਇਹ, ਤੇ ਬਲਾਚੌਰ ਰੋਡ ਦੇ ਕੋਲ ਆਹ ਲੱਗਿਆ ਹੋਇਆ ਤੁਹਾਨੂੰ ਨਿਸ਼ਾਨ ਦਿਖਾਉਂਦੇ ਜੀ। ਕਹਿੰਦੇ ਕਿ ਸੁੱਧਾ ਮਾਜਰਾ ਇੱਥੋਂ 1 ਕਿਲੋਮੀਟਰ ਹੈ, ਸੁੱਧਾ ਮਾਜਰਾ ਬਿਲਕੁਲ ਕੋਲ ਹੀ ਹੈ ਜੀ। ਬਲਾਚੌਰ ਰੋਡ ਹੈ, ਚੰਡੀਗੜ੍ਹ ਰੋਡ ਹੈ ਜੀ, ਇਹ ਮੇਨ ਹਾਈਵੇ।
ਦੇਖ ਸਕਦੇ ਹੋ ਲਾਈਵ।
ਤੇ ਆਉਣ ਜਾਣ ਦੀ ਲੋਕਾਂ ਨੂੰ ਮੁਸ਼ਕਲ ਤਾਂ ਜ਼ਰੂਰ ਹੋ ਰਹੀ ਹੈ। ਸੋ ਜੇਕਰ ਕੋਈ ਵੀ ਇੱਥੋਂ ਨਿਕਲ ਰਿਹਾ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਕਿ ਤੁਹਾਨੂੰ ਕਿਸੇ ਵੀ ਤਰੀਕੇ ਦੀ ਕੋਈ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਲੇਕਿਨ ਇਹ ਹਾਲਾਤ ਦੇਖ ਸਕਦੇ ਹੋ ਜਿਹੜੇ ਕਿ ਇਸ ਸਮੇਂ,
ਜਿਹੜਾ ਪਰ ਜਾ ਰਿਹਾ ਚੰਡੀਗੜ੍ਹ ਨੂੰ, ਇੱਕ ਪਾਸੇ ਪੂਰਾ ਗਿਰਿਆ ਵਾ ਪੂਰੀ।
ਹਾਲਾਂਕਿ ਟਰਾਲੀ ਜਿਹੜੀ ਹੈ ਉਹ ਵੀ ਜੇ ਅਸੀਂ ਅੰਦਾਜ਼ਾ ਲਗਾਈਏ ਤਾਂ ਟਰਾਲੀ ਜਿਹੜੀ ਹੈ ਉਹ ਵੀ ਇਸ ਤੂੜੀ ਦੇ ਥੱਲੇ ਜਿਹੜੀ ਦੱਬੀ ਹੋਈ ਹੈ, ਉਹ ਨਿਕਲੀ ਨਹੀਂ ਹੋ ਸਕਦੀ, ਜਾਂ ਹੋ ਸਕਦਾ ਕਿ ਟਰੈਕਟਰ ਕੱਢ ਲਿੱਤਾ ਗਿਆ ਹੋਵੇ। ਤੇ ਗੱਲਬਾਤ ਕਰਦੇ ਹਾਂ, ਸਾਡੇ ਨਾਲ ਇੱਥੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਉਹ ਵੀ ਮੌਜੂਦ ਨੇ। ਤਾਂ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਜਿਹੜਾ ਪਹੁੰਚਿਆ ਹੋਇਆ ਮੌਕੇ ਤੇ। ਆਹ ਟਰਾਲੀ, I think ਆਹ ਟਰਾਲੀ ਹੈ ਨਾ, ਇਹ ਟਰਾਲੀ ਕੱਢ ਲਿੱਤੀ ਗਈ ਹੈ, ਤੁਹਾਨੂੰ ਦਿਖਾਉਂਦੇ ਆ। ਤੇ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਪਹੁੰਚੇ ਹੋਏ ਨੇ। ਕੀ ਇਹ ਪੂਰਾ ਮਾਮਲਾ ਇਹਨਾਂ ਕੋਲੋਂ ਜਾਣਦੇ ਆ, ਕਦੋਂ ਇਹ ਘਟਨਾ ਵਾਪਰੀ ਹੈ, ਕਦੋਂ ਹੋਇਆ, ਰਾਤ ਨੂੰ ਹੋਇਆ, ਦਿਨੇ ਹੋਇਆ, ਸਵੇਰੇ ਹੋਇਆ, ਜਾਂ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ, ਸਭ ਕੁਝ ਜਾਣਦੇ ਆ ਜੀ। ਸੋ ਉਹ ਵੀਡੀਓ ਨਾਲ ਜੁੜੇ ਰਹੋ ਜਿੰਨੇ ਲੋਕ ਨਾਲ ਜੁੜੇ ਹੋਏ ਨੇ, ਤੇ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜਿੰਨੇ ਲੋਕ ਨਾਲ ਜੁੜੇ ਹੋਏ ਨੇ। ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੈ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਹਾਦਸਾ ਕਦੋਂ ਕੁ ਵਾਪਰਿਆ ਜੀ ਇਹ ਵਾਲਾ ਜੀ?
ਸਾਨੂੰ 5:45 ਵਜੇ ਫੋਨ ਆਇਆ। ਪੰਜ, ਹਾਂ, 5:40 ਤੋਂ।
ਸਵੇਰੇ 5:45 ਵਜੇ ਫੋਨ ਆਏ ਤੁਹਾਨੂੰ? ਅੱਛਾ ਜੀ।
ਤੇ ਉਦੋਂ ਦੇ ਅਸੀਂ ਇਹ ਰੋਡ ਖੁਲਾਇਆ ਪਹਿਲਾਂ ਆ ਕੇ ਸਾਰਿਆਂ ਤੋਂ, ਟਰਾਲੀ ਚੁਕਾਈ ਹੈ।
ਅੱਛਾ ਜੀ।
ਤੇ ਰੋਡ ਮਤਲਬ ਸਾਰਾ ਬਲੌਕ ਹੋਇਆ ਵੈਸੇ ਕਿ ਉਦੋਂ ਜੀ?
ਹਾਂਜੀ, ਬਲੋਕ ਸੀ।
ਤੇ ਕਿ ਹਾਦਸਾ ਹੋਇਆ ਕਿੰਨੇ ਕੁ ਵਜੇ ਨਾਲ, ਕੁਝ ਪਤਾ ਲੱਗਾ ਤੁਹਾਨੂੰ?
ਨਹੀਂ, ਇਹ ਤਾਂ ਨਹੀਂ।
ਇਹ ਟਰਾਲੀ ਤੇ ਜਿਹੜੇ ਚਲਾ ਰਹੇ ਸੀਗੇ ਜਾਂ ਬੰਦੇ ਕਿੰਨੇ ਕੁ ਜਾਣੇ ਬੈਠੇ ਸੀਗੇ ਜੀ?
ਦੋ ਬੰਦੇ ਸੀਗੇ ਜੀ।
ਦੋ ਬੰਦੇ, ਉਹਨਾਂ ਨੂੰ ਕੋਈ ਜਾਨੀ ਮਾਲੀ ਨੁਕਸਾਨ?
ਬੰਦੇ ਠੀਕ ਹੈ? ਹਾਂ, ਕੋਈ ਨੁਕਸਾਨ ਨਹੀਂ, ਠੀਕ ਹੈ ਸਾਰੇ।
ਠੀਕ। ਤੇ ਟਰਾਲੀ ਇਸ ਸਮੇਂ ਕੱਢ ਲਿੱਤੀ ਗਈ ਕਿ ਵਿੱਚ ਹੀ?
ਹਾਂਜੀ, ਨਹੀਂ, ਕੱਢ ਲਈ, ਆ ਖੜੀ ਕਰ।
ਅੱਛਾ, ਆਹ ਟਰਾਲੀ ਹੈ ਜੀ, ਇਹ ਟਰਾਲੀ ਆ ਤੇ
ਹੈ ਉਹ ਤੂੜੀ ਚੱਕ ਰਹੇ, ਉਹ ਤੂੜੀ ਸਾਈਡ ਕਰ ਰਹੇ।
ਆਹ ਦੇਖ ਸਕਦੇ ਹੋ, ਆਹ ਟਰਾਲੀ ਹੈ ਜਿਹਦੇ ਵਿੱਚ ਸਾਰੀ ਤੂੜੀ ਜਿਹੜੀ ਨੱਪੀ ਹੋਈ ਸੀਗੀ, ਉਹ ਤੂੜੀ ਉੱਥੇ ਲੱਗੀ ਹੋਈ ਹੈ।
ਹਾਂ, ਉਹ ਸਾਈਡ ਕਰਾ ਰਹੇ ਤੂੜੀ।
ਅੱਛਾ, ਜਿਹੜੇ ਬੰਦੇ
ਅੱਛਾ, ਤੁਸੀਂ ਦੱਸ ਸਕਦੇ ਹੋ ਕਿ ਜਿੱਦਾਂ ਹੁਣ ਜਿਵੇਂ ਜਦੋਂ ਤੂੜੀ ਜਾਂਦੀ ਹੈ ਤਾਂ ਟਰਾਲੀ ਜਿਹੜੀ ਉੱਪਰ ਉੱਪਰ ਤੱਕ ਭਰੀ ਹੁੰਦੀ ਹੈ, ਇਹ ਕਿਵੇਂ ਨੁਕਸਾਨਦਾਇਕ ਹੁੰਦੀ ਹੈ?
ਹਾਂਜੀ।
ਕਿਉਂਕਿ ਜਿਵੇਂ ਹੁਣ ਇੱਕ ਹਾਦਸਾ ਹੁਣ ਆਪਣੇ ਸਾਹਮਣੇ ਵਾਪਰਿਆ ਜੀ ਇਹ।
ਹਾਂ, ਨੁਕਸਾਨ ਤਾਂ ਚਲੋ ਹੈਗੀ ਇਹਦਾ, ਪਰ ਠੀਕ ਹੈ, ਹੁਣ ਪਰਮਾਤਮਾ ਬਖਸ਼ੀ ਹੈ ਜੀ। ਰੋਡ ਅਸੀਂ ਖਾਲੀ ਕਰਾਤਾ ਸੀ, ਟਾਈਮ ਸੇ ਆ ਗਏ ਤੇ ਅਸੀਂ।
ਠੀਕ ਹੈ ਜੀ।
ਹਾਂਜੀ।
ਚਲੋ ਜੀ, ਦੇਖ ਸਕਦੇ ਹੋ, ਸੋ ਪ੍ਰਸ਼ਾਸਨਿਕ ਅਧਿਕਾਰੀ ਸਵੇਰੇ ਪਹੁੰਚੇ ਸੀਗੇ, ਉਹ ਕਹਿੰਦੇ ਸਮਾਂ ਸਰ ਆ ਗਿਆ।
SSF ਦੀ ਟੀਮ ਜਿਹੜੀ ਹੈ ਉਹ ਮੌਕੇ ਤੇ ਆ ਗਈ ਸੀ।
ਠੀਕ ਹੈ।
ਅੱਛਾ ਜੀ।
ਸੋ SSF ਦੀ ਟੀਮ ਹੈ ਜੀ ਸਾਡੇ ਸਾਹਮਣੇ, ਦੇਖ ਸਕਦੇ ਹੋ ਸੜਕ ਸੁਰੱਖਿਆ ਫੋਰਸ, ਤੇ ਜਦੋਂ ਫੋਨ ਕੀਤਾ ਗਿਆ ਸੜਕ ਸੁਰੱਖਿਆ ਫੋਰਸ ਪਹੁੰਚੀ, SSF ਦੀ ਟੀਮ ਜਿਹੜੀ ਪਹੁੰਚੀ ਹੈ।
ਹੋਰ ਕੁਝ ਕਹਿਣਾ ਚਾਹੋਗੇ ਤੁਸੀਂ? ਨਹੀਂ ਬਸ।
ਸੋ ਇਹ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਵੱਡਾ ਉਪਰਾਲਾ ਜਿਹਾ ਕੀਤਾ ਗਿਆ ਸੀਗਾ ਕਿ SSF ਦੀ ਟੀਮ ਜਿਹੜੀ ਤੁਹਾਨੂੰ ਮੌਕੇ ਤੇ ਮਿਲੇਗੀ। ਆਹ ਦੇਖ ਸਕਦੇ ਹੋ ਪਿੱਛੇ ਪ੍ਰੋਪਰ ਪੂਰੀਆਂ ਟੀਮਸ ਆਈਆਂ ਹੋਈਆਂ ਨੇ, ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਹੋਏ ਨੇ। ਇਹ ਬਲਾਚੌਰ ਰੋਡ ਦੀਆਂ ਤਸਵੀਰਾਂ ਨੇ ਜੀ, ਬਲਾਚੌਰ ਰੋਡ, ਬਲਾਚੌਰ ਤੋਂ ਰੋਪੜ ਰੋਡ ਹੈ ਜੀ ਇਹ। ਸੋ ਦੇਖ ਸਕਦੇ ਹੋ ਲਾਈਵ ਤਸਵੀਰਾਂ, ਜਿੰਨੀ ਲੋਕ ਦੇਖ ਰਹੇ ਨੇ ਪੂਰੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ। ਆਹ ਟਰਾਲੀ ਸੀਗੀ ਜੀ ਜਿੱਥੇ ਕਿ ਇਹ ਪੂਰਾ ਕਹਿ ਸਕਦੇ ਹੋ ਇਸ ਟਰਾਲੀ ਦੇ ਵਿੱਚ ਤੂੜੀ ਜਿਹੜੀ ਨੱਪੀ ਹੋਈ ਸੀਗੀ, ਲੇਕਿਨ ਉਹ ਜੇ ਤੁਹਾਨੂੰ ਹਾਲਾਤ ਦਿਖਾ ਰਿਹਾ, ਦੇਖ ਸਕਦੇ ਹੋ ਬਲਾਚੌਰ ਤੋਂ ਰੋਪੜ ਰੋਡ ਜਿੱਥੇ ਕਿ ਸਾਰੀ ਸਾਰੀ ਜਿਹੜੀ ਟਰਾਲੀ ਉਹ ਪਲਟ ਗਈ ਸੀਗੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ, ਤੇ ਜੇ ਕੋਈ ਕੁਝ ਕਹਿਣਾ ਚਾਹੁੰਦੇ, ਕਿਉਂਕਿ ਸਾਡੇ ਆਹ ਟਰਾਲੀ ਇਹੋ ਜਿਹੀਆਂ ਟਰਾਲੀਆਂ ਹੁੰਦੀਆਂ ਨੇ, ਆਹ ਦੇਖੋ ਤੁਹਾਨੂੰ ਦਿਖਾ ਰਹੇ ਜੀ, ਇਹ ਟਰਾਲੀਆਂ ਨੇ ਜਿਹੜੀਆਂ ਟਰਾਲੀਆਂ ਕੀ ਭਰ ਕੇ ਤੂੜੀ ਦੀਆਂ ਜਾਂਦੀਆਂ ਨੇ, ਕਿਉਂਕਿ ਜਿਹੜਾ ਇਸ ਸਮੇਂ ਸੀਜ਼ਨ ਚੱਲ ਰਿਹਾ ਕਣਕ ਦਾ, ਵਾਢੀ ਦਾ ਚੱਲ ਰਿਹਾ, ਸੋ ਵਾਢੀ ਤੋਂ ਬਾਅਦ ਇਹ ਤੂੜੀ ਦੀਆਂ ਟਰਾਲੀਆਂ ਇਹੋ ਜਿਹੀਆਂ ਭਰ ਕੇ ਜਾਂਦੀਆਂ ਨੇ, ਲੇਕਿਨ ਰੋਡ ਦੇ ਉੱਪਰ ਇਹੋ ਜਿਹੇ ਹਾਦਸੇ ਲਗਾਤਾਰ ਵੇਖਣ ਨੂੰ ਮਿਲਦੇ ਨੇ। ਸੋ ਤੁਸੀਂ ਵੀ ਵੱਧ ਤੋਂ ਵੱਧ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ।